ਅੱਜ ਦੀ ਇਸ ਵੀਡੀਓ 'ਚ ਆਪਾਂ ਉਸ ਅਪਡੇਟ ਬਾਰੇ ਗੱਲ ਕਰਾਂਗੇ ਜੋ ਅਪਡੇਟ ਬਹੁਤ ਵੱਡੀ ਹੈ, ਪਰ ਉਹਦੇ ਨਾਲ ਨਾ ਤਾਂ ਆਪਾਂ ਨੂੰ ਕੋਈ ਖਾਸ ਫਰਕ ਪੈਂਦਾ, ਨਾ ਉਹਦੇ ਨਾਲ ਦੋਸਾਂਝਾਂ ਵਾਲੇ ਨੂੰ ਕੋਈ ਫਰਕ ਪੈਣਾ, ਕਿਉਂਕਿ ਅਪਡੇਟ ਇਹ ਆਈ ਹੈ ਕਿ ਫਿਲਮ ਐਸੋਸੀਏਸ਼ਨ ਜੋ ਹੈ, ਉਹਨੇ ਦੁਬਾਰਾ ਇੱਕ ਬਿਆਨ ਜਾਰੀ ਕੀਤਾ ਕਿ ਦਿਲਜੀਤ ਨੂੰ ਆਪਾਂ ਬਾਈਕਾਟ ਕਰਾਂਗੇ ਜੇ ਦਿਲਜੀਤ ਹਲੇ ਵੀ ਸਾਡੇ ਤੋਂ ਮਾਫੀ ਨਹੀਂ ਮੰਗਦਾ। ਕਿਸ ਗੱਲ ਕਰਕੇ? ਕਿ ਉਹਨੇ ਪਾਕਿਸਤਾਨੀ ਐਕਟਰੈਸ ਹਾਨੀਆ ਮੀਰ ਨੂੰ ਆਪਣੀ ਫਿਲਮ 'ਚ ਕਾਸਟ ਕੀਤਾ ਸੀ। ਹੁਣ ਇਹ ਤਾਂ ਉਹੀ ਗੱਲ ਹੋ ਗਈ ਵੀ ਜੇ ਨਹੀਂ ਚੱਲੀ ਸਾਡੀ ਤਾਂ ਅਸੀਂ ਧੱਕਾ ਕਰਾਂਗੇ, ਪਰ ਧੱਕਾ ਆਪਾਂ ਚੱਲਣ ਨਹੀਂ ਦੇਣਾ। ਜੋ ਆਪਣੇ ਇੰਡੀਆ ਦੀ ਇੱਕ ਫਿਲਮ ਐਸੋਸੀਏਸ਼ਨ ਬਣੀ ਹੋਈ ਹੈ, ਜਿਹਦੇ 'ਚ ਬੰਦੇ ਪਤਾ ਨਹੀਂ ਕਿਸ ਲੈਵਲ ਦੇ ਬੈਠੇ ਆ, ਕਿਵੇਂ ਦੀ ਉਹਨਾਂ ਦੀ ਮੈਂਟੈਲਿਟੀ ਹੈ, ਕੀ ਸੋਚਦੇ ਆ। ਮੈਨੂੰ ਤਾਂ ਲੱਗਦਾ ਖੁੰਦਕਬਾਜ਼ੀ 'ਚ ਉਹ ਐਵੇਂ ਦੇ ਫੈਸਲੇ ਲੈਣ ਨੂੰ ਪਹਿਲ ਦਿੰਦੇ ਆ ਕਿ ਸਾਡੀ ਬਣੀ ਰਹੇ ਤੇ ਦੂਜੇ ਤੋਂ ਅਸੀਂ ਮਾਫੀ ਮੰਗਾ ਲਈਏ ਤੇ ਸਾਡੀ ਲੱਤ ਅਸੀਂ ਉੱਪਰ ਰੱਖੀਏ। ਪਰ ਹਰ ਵਾਰ ਐਵੇਂ ਹੁੰਦਾ ਨਹੀਂ, ਕਿਉਂਕਿ ਇਹ ਪੰਜਾਬੀ ਹੈ। ਤੇ ਦੋਸਾਂਝ ਵਾਲੇ ਨੇ ਪਹਿਲਾਂ ਹੀ ਕਹਿਤਾ ਸੀ ਜਦੋਂ ਇਹ ਰੌਲਾ ਸ਼ੁਰੂ ਹੋਇਆ ਸੀ ਕਿ ਨਾ ਤਾਂ ਮੈਂ ਇਸ ਰੌਲੇ 'ਚ ਪੈਂਦਾ ਤੇ ਨਾ ਇਸ ਰੌਲੇ ਦਾ ਮੈਨੂੰ ਕੋਈ ਫਰਕ ਪੈਂਦਾ, ਨਾ ਮੈਨੂੰ ਤੁਹਾਡੀ ਫਿਲਮਾਂ ਦੀ ਲੋੜ ਹੈ ਤੇ ਨਾ ਮੈਨੂੰ ਤੁਹਾਡੇ ਵਰਗੇ ਬੰਦਿਆਂ ਤੋਂ ਮਿਲੀ ਹੋਈ ਸਪੋਰਟ ਦੀ ਲੋੜ ਹੈ ਤੇ ਨਾ ਤੁਹਾਡੇ ਵੱਲੋਂ ਕੀਤੇ ਗਏ ਬਾਈਕਾਟ ਨਾਲ ਕੋਈ ਫਰਕ ਪੈਂਦਾ। AWICS ਤੇ FWICE ਇਹ ਐਸੋਸੀਏਸ਼ਨ ਫਿਲਮ ਦੀਆਂ ਬਣੀਆਂ ਹੋਈਆਂ ਤੇ ਇਹਨਾਂ ਨੇ ਦਿਲਜੀਤ ਦੇ ਬਾਈਕਾਟ ਦਾ ਹੁਣ ਫੈਸਲਾ ਕੀਤਾ ਕਿ ਦਿਲਜੀਤ ਦਾ ਅਸੀਂ ਹੁਣ ਪੂਰੇ ਤੌਰ ਤੇ ਬਾਈਕਾਟ ਕਰਾਂਗੇ ਜੇ ਦਿਲਜੀਤ ਹਲੇ ਵੀ ਮਾਫੀ ਸਾਡੇ ਤੋਂ ਨਹੀਂ ਮੰਗਦਾ। ਇੰਡੀਆ ਪਾਕਿਸਤਾਨ ਦਾ ਮੈਚ ਵੀ ਹੋ ਸਕਦਾ ਹੈ, ਇੰਡੀਆ ਪਾਕਿਸਤਾਨ ਦੀਆਂ ਟੀਮਾਂ ਆਪਸ 'ਚ ਖੇਡ ਵੀ ਸਕਦੀਆਂ, ਪੂਰੇ ਦੇਸ਼ 'ਚ ਪੂਰੀ ਦੁਨੀਆ 'ਚੋਂ ਮੈਚ ਚਲਾਇਆ ਵੀ ਜਾਂਦਾ, ਪਰ ਇੰਡੀਆ ਦੀ ਜੇ ਕਿਸੇ ਫਿਲਮ 'ਚ, ਖਾਸ ਕਰ ਪੰਜਾਬ ਦੀ ਜੇ ਕਿਸੇ ਫਿਲਮ 'ਚ ਪਾਕਿਸਤਾਨੀ ਐਕਟਰਸ ਨੇ ਕੰਮ ਕਰ ਲਿਆ, ਉਹ ਵੀ ਪਹਿਲਗਾਮ ਹਮਲੇ ਤੋਂ ਪਹਿਲਾਂ, ਤਾਂ ਉਹਦੀ ਫਿਲਮ ਦਾ ਬਾਈਕਾਟ ਹੋਣਾ ਚਾਹੀਦਾ। ਇਹ ਲੈਵਲ ਦੀ ਉਹਨਾਂ ਦੀ ਮੈਂਟੈਲਿਟੀ ਹੈ। ਪਰ ਦੋਸਾਂਝਾਂ ਵਾਲੇ ਨੇ ਜਿਵੇਂ ਪਹਿਲਾਂ ਹੀ ਕਲੀਅਰ ਕਰਤਾ ਕਿ ਮੈਨੂੰ ਤੁਹਾਡੀ ਫਿਲਮਾਂ ਦੀ ਲੋੜ ਨਹੀਂ, ਚਾਹੇ ਮੈਨੂੰ ਕੰਮ ਮਿਲੇ ਚਾਹੇ ਫਿਲਮਾਂ 'ਚ ਨਾ ਮਿਲੇ, ਫੇਰ ਵੀ ਮੈਂ ਬਹੁਤ ਵਧੀਆ ਆਪਣਾ ਕੰਮ ਕਰ ਰਿਹਾ, ਮੇਰਾ ਪੇਸ਼ਾ ਗਾਉਣ ਦਾ ਤੇ ਮੈਂ ਗਾ ਕੇ ਹੀ ਪੂਰੀ ਦੁਨੀਆ ਦੀਆਂ ਸਟੇਜਾਂ ਤੇ ਸਾਰੀ ਦੁਨੀਆ ਨੂੰ ਐਂਟਰਟੇਨ ਕਰ ਰਿਹਾ ਤੇ ਇਹ ਮੇਰੇ ਲਈ ਵੱਡੀ ਗੱਲ ਹੈ, ਤੇ ਮੈਂ ਤੁਹਾਡੇ ਤੋਂ ਮਾਫੀ ਮੰਗਾਂਗਾ, ਭੁੱਲ ਜਾਓ। ਦਿਲਜੀਤ ਦਾ ਇਹੀ ਕਹਿਣਾ। ਬਾਕੀ ਤੁਸੀਂ ਦਿਲਜੀਤ ਦੇ ਨਾਲ ਕਿੰਨਾ ਕੁ ਖੜੇ ਹੋ, ਕਿੰਨੇ ਕੁ ਦਿਲਜੀਤ ਦੀ ਸਪੋਰਟ ਕਰਦੇ ਹੋ, ਕਮੈਂਟ ਸੈਕਸ਼ਨ 'ਚ ਜ਼ਰੂਰ ਲਿਖਿਓ। ਬਾਕੀ ਹੋਰ ਨਵੀਂ ਅਪਡੇਟ ਲੈ ਕੇ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ ਤਾਂ ਕਿ ਹਰ ਰੋਜ਼ ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਹੋਰ ਨਵੀਂ ਐਂਟਰਟੇਨਿੰਗ ਅਪਡੇਟ ਦੇ ਨਾਲ।